ਜ਼ਿਆਦਾ ਨੁਕਸਾਨ ਹੋਇਆ ਜੀ। 23 ਚ ਵੀ ਇਹੋ ਮਾਰ ਵੱਜੀ ਆ, ਇੱਕ ਸਾਲ ਲੰਘਿਆ 24 ਦਾ, 25 ਚ ਫੇਰ ਉਹ ਹਾਲ ਹੋ ਗਿਆ ਜੀ।
ਅੱਛਾ ਜੀ।
ਐਤਕੀ ਤਾਂ ਬਹੁਤ ਨੁਕਸਾਨ ਹੋਇਆ, ਐਤਕੀ ਲੋਕਾਂ ਦੇ ਕੋਠੇ ਵੀ ਹੁਣ ਡਿੱਗਣ ਦੀ ਚਾਂਸ ਆ ਜੀ।
ਅੱਛਾ ਜੀ।
ਜਿੰਨਾ ਜਿੰਨਾ ਪਾਣੀ ਖਲੋਤਾ।
ਇਹ ਮੇਨ ਕਾਰਨ
ਜੋ ਵੀ ਆਉਂਦਾ ਵਾ ਸਮਾਨ, ਹੁਣ ਆਉਣ 10 ਦਿਨਾਂ ਬਾਅਦ ਆਵੇ, 15 ਦਿਨਾਂ ਬਾਅਦ ਆਵੇ। ਆ ਤੁਸੀਂ ਰਾਜੀ ਤਾਂ ਤੁਸੀਂ ਆ।
ਜਦੋਂ ਕਹਿੰਦੇ ਵੀ ਤੁਸੀਂ ਕਹਿੰਦੇ ਪਾਣੀ ਥੋੜਾ ਘੱਟ, ਹਾਂਜੀ
ਪਾਣੀ ਡਾਊਨ ਹੋ ਜੇ, ਆਦੇ ਘਰਾਂ ਜਾ ਸੇਫਟੀ ਨਾਲ ਚੱਲ ਜੀਏ ਅਸੀਂ ਤੇ ਘਰਾਂ ਦੇ ਵਿੱਚ ਸਮਾਨ ਆਵੇ, ਜੋ ਆਵੇ ਆਪ ਸਾਫ ਸਿਟੀ ਵੇਖ ਕੇ ਕੋਈ ਆਲਾ ਸਮਾਨ ਤੇ ਵੰਡੇ, ਜਿਹੜਾ ਸੇਵਾ ਕਰਨ ਦੇ।
ਹਾਂਜੀ, ਠੀਕ। ਸੀ ਇੱਕ ਮਾਲ ਡੰਗਰ ਅੰਦਰ ਰਹਿ ਗਿਆ, ਉਹਨਾਂ ਦੀ ਮੌਤ ਹੋਈ ਜਾਂ ਗਾਂ?
ਹਾਂਜੀ, ਉਹ ਗਾਂ ਮਰ ਗਈ ਇੱਕ, ਦੋ ਸੀ ਗਾਵਾਂ, ਦੋ ਗਾਂ ਉੱਥੇ
ਉਹ ਗਾਂ ਮਰ ਜੀ ਹੁਣ ਉੱਥੇ ਫਿਰ ਸਾਨੂੰ।
ਅੱਛਾ ਜੀ।
ਤੇ ਉਸ ਤੋਂ ਬਾਅਦ।
ਤੇ ਮਤਲਬ ਕਿ ਤੁਹਾਡੇ ਕੋਲ ਜਿਹੜੀ ਵਿੱਤੀ ਸਹਾਇਤਾ ਪਹੁੰਚ ਰਹੀ ਹੈ ਕੁਛ, ਕੀ ਕੋਈ ਦਿੱਕਤ ਆ ਰਹੀ ਹੈ ਜੀ?
ਹਾਂਜੀ, ਬਾਕੀ ਵਾਹਿਗੁਰੂ ਦੀ ਕਿਰਪਾ ਪਹੁੰਚ ਰਹੇ ਆ, ਜੋ ਵੀ ਵੀਰ ਕਈ ਆ ਰਹੇ ਨੇ।
ਅੱਛਾ ਜੀ।
ਬਾਕੀ ਸੰਤਾਂ ਵਾ ਕਈ ਇਹੋ ਜਿਹੇ ਨੇ ਜਿਹੜੇ ਆ ਸਿਰਫ ਦੋ ਕੁ ਪਿੰਡ ਅੱਗੇ, ਜਿਵੇਂ ਆਲੇ ਵਾਲਾ, ਫੱਤੇ ਵਾਲਾ ਹੋ ਗਿਆ, ਇੱਧਰ ਦਾ ਜ਼ਿਆਦਾ ਪ੍ਰਭਾਵ ਹੋਇਆ ਖਰਾ ਵੀ ਉੱਧਰ ਨੂੰ ਜ਼ਿਆਦਾ ਵਾ।
ਹਾਂਜੀ।
ਇੱਥੇ ਜਿਹੜਾ ਕੋਈ ਆਉਂਦਾ ਬਹੁਤ ਘੱਟ ਰੁਕਦੀ ਹੈ ਸੰਤਾ, ਉਹੀ ਰੁਕਦਾ ਵਾ ਜਿਹੜਾ ਕੋਈ ਰੱਬ ਦਾ ਚੰਗਾ ਬੰਦਾ ਹੋਵੇ ਜਾਂ ਕਿਸੇ ਨੂੰ ਪਤਾ ਵੀ ਇਹ ਵੀ ਹੈਗੇ ਆ।
ਉਹ ਕਿੰਨਾ ਕੁ ਹੈ ਜੀ ਇੱਥੋਂ? ਹਾਂਜੀ। ਨਹੀਂ,
ਹੁਣ ਚਲੋ ਯੂਪੀ ਤੋਂ ਗੱਡੀਆਂ ਆਈਆਂ ਵਾ, ਦੋ ਉਹਨਾਂ ਦਿੱਤੀਆਂ, ਅਸੀਂ ਕਿਹਾ ਵੀ ਉਹਨਾਂ ਚੋਂ ਇੱਕ ਚੱਕਰ ਸਾਨੂੰ ਲਾ ਲੈਣ ਦਿਓ, ਫਿਰ ਉਹਨਾਂ ਨੂੰ ਦੁਬਾਰਾ ਦੇ ਦਿਓ।
ਹਾਂਜੀ ਹਾਂਜੀ
ਪਰ ਕਿਸੇ ਦੇ ਜੂੰ ਨਹੀਂ ਸਰਕਦੀ ਕੋਈ ਵੀ ਇਹੋ ਜਿਹੀ, ਮਤਲਬ ਸਰਪੰਚ ਕਹਿ ਦਿੰਦੇ ਪਰ ਸਿਰਦਰਦੀ ਕੋਈ ਨਹੀਂ ਲੈਂਦਾ ਬਾਬਾ ਜੀ। ਜਿੱਥੇ ਪਈ ਹੈ ਨਾ, ਪਤਾ ਉਹਨੂੰ ਹੀ ਅਸਲ ਦੇ ਵਿੱਚ ਕਿ ਕੀ
ਹਾਂਜੀ। ਉਹੀ ਹੈ ਨਾ ਜਿਹੜਾ ਤੁਸੀਂ ਦੱਸ ਰਹੇ ਵੀ 6 ਫੁੱਟ ਪਾਣੀ ਖੜਾ ਜੀ ਉੱਥੇ।
ਘਰਾਂ ਦੇ ਵਿੱਚ ਸਮਾਨ
ਉੱਥੇ ਜਾਣ ਨਹੀਂ ਆਹ ਵੀਰ ਪਿੰਡ ਅਲੇਵਾਲ ਤੋਂ
ਹਾਂਜੀ, ਉੱਥੇ ਉਹ
ਮੇਰਾ ਪਿੰਡ ਆਲੇ ਵਾਲਾ ਜੀ, ਜਰਨੈਲ ਸਿੰਘ ਮੇਰਾ ਨਾਂ ਜੀ, ਸਨ of
ਬੇਨਤੀ।
ਹਾਂਜੀ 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 ਹਾਂਜੀ।
ਦਰਸ਼ਨ ਸਿੰਘ, ਪਿੰਡ ਆਲੇ ਵਾਲਾ ਜੀ। ਤੇ ਮੇਰੇ ਘਰ ਦਾ ਵੀ ਸਮਾਨ ਵਿੱਚ ਹੀ ਪਿਆ ਸਾਰਾ ਤੇ ਸਾਰਾ ਖਰਾਬ ਹੁੰਦਾ ਆਪਾਂ।
ਅੱਛਾ ਜੀ। ਨਹੀਂ ਤੁਹਾਡੇ ਪਿੰਡ। ਮੈਂ ਰਣਧੀਰ ਸਿੰਘ ਜੀ Panjnaad Podcast ਤੋਂ। ਅੱਜ ਵਿਖਾਵਾਂਗੇ ਵੀ ਜਿਹੜੇ ਪਾਣੀਆਂ ਦੇ ਵਿੱਚ ਤਾਂ ਫਸੇ ਸੀ ਲੋਕ, ਇੱਕ ਚੜ੍ਹਦੀ ਕਲਾ ਵਾਲੇ ਲੋਕ ਵਿਖਾਵਾਂਗੇ ਜਿਹੜੇ ਆਪਣੇ ਘਰ ਪਰਿਵਾਰ ਛੱਡ ਕੇ 2-2 3-3 ਕਿਲੋਮੀਟਰ ਦੂਰ ਇਹ ਹਰੀਕੇ ਹੈੱਡ ਦੇ ਕਿਨਾਰਿਆਂ ਦੇ ਉੱਤੇ ਝੁੱਗੀਆਂ ਲਾ ਕੇ ਰਹਿ ਰਹੇ ਨੇ। ਇਹ ਤੁਸੀਂ ਤੁਹਾਡੇ ਨਾਲ ਗੱਲਬਾਤ ਬਾਈ ਜੀ ਵਰਗਿਆਂ ਦੀ ਕਰਾਵਾਂਗੇ ਵੀ ਤੁਸੀਂ ਵੇਖ ਸਕਦੇ ਹੋ ਕੀ ਹਾਲਾਤ ਨੇ ਇਹਨਾਂ ਦੇ।
ਜੋ ਵੀ ਆਉਂਦਾ ਵਾ ਸਮਾਨ, ਹੁਣ ਆਉਣ 10 ਦਿਨਾਂ ਬਾਅਦ ਆਵੇ, 15 ਦਿਨਾਂ ਬਾਅਦ ਆਵੇ। ਆ ਤੁਸੀਂ ਰਾਜੀ ਤਾਂ ਤੁਸੀਂ ਆ।
ਜਦੋਂ ਕਹਿੰਦੇ ਵੀ ਤੁਸੀਂ ਕਹਿੰਦੇ ਪਾਣੀ ਥੋੜਾ ਘੱਟ, ਹਾਂਜੀ
ਪਾਣੀ ਡਾਊਨ ਹੋ ਜੇ, ਆਦੇ ਘਰਾਂ ਜਾ ਸੇਫਟੀ ਨਾਲ ਚੱਲ ਜੀਏ ਅਸੀਂ ਤੇ ਘਰਾਂ ਦੇ ਵਿੱਚ ਸਮਾਨ ਆਵੇ, ਜੋ ਆਵੇ ਆਪ ਸਾਫ ਸਿਟੀ ਵੇਖ ਕੇ ਕੋਈ ਆਲਾ ਸਮਾਨ ਤੇ ਵੰਡੇ, ਜਿਹੜਾ ਸੇਵਾ ਕਰਨ ਦੇ।
ਹਾਂਜੀ, ਠੀਕ ਹੈ,
ਹਾਂਜੀ, ਸਾਡੀ ਤਾਂ ਇਹੋ ਖਵਾਇਸ਼ ਆ ਸਾਡੇ ਸਾਰੇ ਅੱਡੇ ਵੀ ਜੋ ਆਉਣਾ ਜਾਣ ਦੇਣਾ, ਖਾਦ ਤੇਲ ਬੀਜ ਦੇਣਾ, ਕਿਸੇ ਨੇ ਸੇਵਾ ਕਰਨੀ ਆ ਉਹ ਆਪਣੇ ਵੇਖ ਕੇ ਏਰੀਆ ਵੇਖ ਕੇ ਆਪਣੇ ਘਰਾਂ ਵਿੱਚ ਆਉਣ, ਘਰਾਂ ਵਿੱਚ ਜਾਈਏ ਤੇ ਘਰਾਂ ਵਿੱਚ ਆਉਣ ਤੇ ਫਿਰ ਆਪਦਾ ਮਸਲਾ ਹੱਲ ਕੀਤਾ ਜਾਵੇ।
ਠੀਕ, ਹਾਂਜੀ।
ਪਾਣੀ ਫਿਰ ਆਇਆ ਹੋਇਆ ਤੇ ਬੈਠੇ ਆ ਬਾਹਰ, ਆ ਸਾਹਮਣੇ ਘਰ ਨੇ ਆਪਣੇ ਜ਼ਮੀਨ।
ਅੱਛਾ, ਪਿਛਲੇ ਪਾਸੇ ਆਪਣੇ ਹੀ ਘਰ ਨੇ।
ਹਾਂਜੀ, ਆਹ ਘਰ ਆਪਣੇ ਆ ਸਾਹਮਣੇ, ਆ ਨਾਲ ਆਪਣੇ ਗੁਆਂਢੀ ਹੁੰਦੇ ਨੇ, ਆ ਵੀ ਨਾਲ ਹੀ ਆ।
ਅੱਛਾ ਜੀ। ਇਹ ਮਾਲਕੀ ਜ਼ਮੀਨ ਹੈ ਜੀ?
ਹਾਂਜੀ ਹਾਂਜੀ, ਜ਼ਮੀਨਾਂ ਮਾਲਕੀ ਨੇ ਇੱਥੇ ਸਾਰੀਆਂ।
ਅੱਛਾ ਜੀ। ਤੇ ਹੋਰ ਕੀ ਕੀ ਮਤਲਬ ਜਾਨੀ ਮਾਲੀ ਨੁਕਸਾਨ ਤੋਂ ਤਾਂ ਬਚਾਇਆ?
ਹਾਂਜੀ। ਨਹੀਂ, ਜਾਨੀ
ਸਿੰਘ ਜੀ Panjnaad Podcast ਤੋਂ ਅੱਜ ਲੈ ਕੇ ਆਏ ਆ ਜੀ ਪਿੰਡ ਮਾਛੀਕੇ ਵਿਖੇ, ਹਰੀਕੇ ਹੈੱਡ ਤੋਂ ਬਾਅਦ ਦੂਸਰਾ ਤੀਸਰਾ ਪਿੰਡ ਹੈ ਤੇ ਆਪਾਂ ਗੱਲ ਕਰਾਂਗੇ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮੈਂ ਵੇਖ ਰਿਹਾ ਸੀ ਹੁਣ ਲੰਘ ਰਿਹਾ ਸੀ ਗੱਡੀ ਲੈ ਕੇ ਤੇ ਆਪਣੇ ਕੀ ਨਾਲਿਆਂ ਤੋਂ ਤੁਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਲੱਗ ਰਹੇ ਹੋ ਉੱਪਰ ਲਾ ਕੇ ਤਰਪਾਲਾਂ।
ਪ੍ਰਭਾਤ ਭਾਜੀ, ਪਾਣੀ ਫਿਰ ਆਇਆ ਹੋਇਆ ਤੇ ਬੈਠੇ ਆ ਬਾਹਰ, ਆ ਸਾਹਮਣੇ ਘਰ ਨੇ ਆਪਣੇ ਜ਼ਮੀਨ।
ਅੱਛਾ, ਪਿਛਲੇ ਪਾਸੇ ਆਪਣੇ ਹੀ ਘਰ ਨੇ।
ਹਾਂਜੀ, ਆਹ ਘਰ ਆਪਣੇ ਆ ਸਾਹਮਣੇ, ਆ ਨਾਲ ਆਪਣੇ ਗੁਆਂਢੀ ਹੁੰਦੇ ਨੇ, ਆ ਵੀ ਨਾਲ ਹੀ ਆ।
ਅੱਛਾ ਜੀ। ਇਹ ਮਾਲਕੀ ਜ਼ਮੀਨ ਹੈ ਜੀ?
ਹਾਂਜੀ ਹਾਂਜੀ, ਜ਼ਮੀਨਾਂ ਮਾਲਕੀ ਨੇ ਇੱਥੇ ਸਾਰੀਆਂ।
ਅੱਛਾ ਜੀ। ਤੇ ਹੋਰ ਕੀ ਕੀ ਮਤਲਬ ਜਾਨੀ ਮਾਲੀ ਨੁਕਸਾਨ ਤੋਂ ਤਾਂ ਬਚਾਇਆ?
ਹਾਂਜੀ। ਨਹੀਂ, ਜਾਨੀ ਮਾਨੀ ਤੋਂ ਬਚਾਅ ਆ ਸਾਰਾ ਹੀ, ਉਹਨੇ ਕਿਰਪਾ ਕਰਕੇ।
ਤੇ ਆਪਣੇ ਪਸ਼ੂਆਂ ਦਾ ਜੀ?
ਪਸ਼ੂ ਵੀ ਬਾਹਰ ਹੀ ਹੈ, ਕਿਰਪਾ ਕਰਕੇ ਸਾਡੇ ਨੇ ਕੋਈ ਇੱਕ ਦੋ ਹੈਗੇ ਸੀ ਤੇ ਚਲੋ ਨਹੀਂ।
ਅੱਛਾ ਜੀ। ਮਤਲਬ ਘਰ ਤਾਂ ਮਤਲਬ ਬਿਲਕੁਲ ਕੰਮ ਖਰਾਬ ਹੀ ਹੋਇਆ ਪਿਆ ਜੀ।
ਗਾਂ ਮਰ ਗਈ ਹੈ। ਹਾਂਜੀ ਹਾਂਜੀ, ਇੱਕ ਗਾਂ ਘਰੇ ਹੈਗੀ ਸੀ, ਉਹ ਮਰ ਗਈ ਹੈ, ਨਹੀਂ ਆਇਆ ਗਿਆ ਬਾਹਰ ਤੇ ਪਾਣੀ ਦੇ ਵਿੱਚ ਨਹੀਂ ਉੱਠਿਆ ਗਿਆ,
ਮੰਨ ਲਓ ਜਦੋਂ ਪਾਣੀ ਆਉਂਦਾ ਜਾਂਦਾ ਉਦੋਂ ਪਸ਼ੂ ਬਾਹਰ ਕੱਢਦੇ ਆ।
ਅੱਛਾ ਜੀ।
ਬਿਮਾਰ ਸੀ।
ਤੇ ਆਪਣਾ ਵੀ ਨਾਲ ਹੀ ਹੈ ਜੀ ਘਰ ਇੱਧਰ?
ਆਪਣਾ ਇੱਥੋਂ ਫਤਿਹ ਇੱਥੋਂ 2 ਕਿਲੋ 2-3 ਕਿਲੋਮੀਟਰ ਤੇ ਪੈ ਜਾਂਦਾ ਵਾ ਘਰ ਵਾ।
ਅੱਛਾ ਜੀ।
ਹਾਂਜੀ, ਆਪਣਾ ਪਾਣੀ ਦੇ ਵਿੱਚ ਡੁੱਬੇ ਪਏ ਆ। ਇੱਥੇ ਮੇਰੀ ਭੈਣ ਦਾ ਘਰ ਹੈ ਇਹਨਾਂ ਦਾ। ਇਹਦੀ ਆਂਦੀ ਫਿਰ ਉੱਥੇ ਤੋਂ ਇੱਥੇ ਸਾਡੇ ਕੋਲੇ ਰੰਪ ਤੇ ਆ ਜਾ।
ਅੱਛਾ ਜੀ। ਠੀਕ ਹੈ।
ਹਾਂ, ਦੀ ਭੈਣ ਕੋਲੇ ਰੰਪ ਤੇ ਆ ਕੇ ਬੈਠੇ ਆ। ਹੁਣ ਕੀ ਕਰੀਏ ਫਿਰ? ਮੈਂ ਜਦੋਂ ਘਰ ਬਾਰ ਡੁੱਬ ਹੀ ਗਿਆ ਫਿਰ ਮੈਂ ਜਿਹੜਾ ਪਾਣੀ ਆ ਘਰਾਂ ਦੇ ਵਿੱਚ ਸਾਡੇ ਵੜਿਆ ਪਿਆ, ਸਮਾਨ ਸਮੂਨ ਸਾਰਾ ਭਿੱਜਾ ਪਿਆ।
ਹਾਂਜੀ, ਉਹ ਤਾਂ ਹੈ ਜੀ। ਠੀਕ। ਅੱਛਾ ਅੱਛਾ।
ਹਾਂਜੀ।
ਮਤਲਬ ਪਰਿਵਾਰ ਸਾਰਾ ਲੈ ਕੇ ਤੁਸੀਂ ਇੱਥੇ?
ਹਾਂਜੀ, ਪਰਿਵਾਰ ਹੈਗੀ ਹੈ ਸਾਡੇ।
ਹਾਂਜੀ, ਪਰਿਵਾਰ ਸਿਰਫ ਬੱਚੇ ਤੇ ਮਾਲ ਡੰਗਰ ਕੱਢ ਹੀ ਸਕਦੇ ਆ, ਹੋਰ ਸਾਡੇ ਕੱਖ ਨਹੀਂ ਨਿਕਲਿਆ।
ਹਾਂਜੀ, ਤੁਸੀਂ ਤਾਂ ਦੱਸ ਰਹੇ ਸੀ ਇੱਕ ਮਾਲ ਡੰਗਰ ਅੰਦਰ ਰਹਿ ਗਿਆ, ਉਹਨਾਂ ਦੀ ਮੌਤ ਹੋਈ ਆ ਗਾਂ ਦੀ।
ਹਾਂਜੀ, ਉਹ ਗਾਂ ਮਰ ਗਈ, ਇੱਕ ਦੋ ਸੀ ਗਾਵਾਂ ਤੇ ਉਹ ਗਾਂ ਉੱਥੇ
ਉਹ ਗਾਂ ਮਰਜੀ ਹੁਣ ਉੱਥੇ ਫਿਰ ਸਾਨੂੰ
ਅੱਛਾ ਜੀ।
ਤੇ ਉਸ ਤੋਂ ਬਾਅਦ।
ਤੇ ਮਤਲਬ ਕਿ ਤੁਹਾਡੇ ਕੋਲ ਜਿਹੜੀ ਵਿੱਤੀ ਸਹਾਇਤਾ ਪਹੁੰਚ ਰਹੀ ਹੈ ਕੁਛ, ਕੀ ਕੋਈ ਦਿੱਕਤ ਆ ਰਹੀ ਹੈ ਜੀ?
ਹਾਂਜੀ, ਬਾਕੀ ਵਾਹਿਗੁਰੂ ਦੀ ਕਿਰਪਾ ਪਹੁੰਚ ਰਹੇ ਆ, ਜੋ ਵੀ ਵੀਰ ਕਈ ਆ ਰਹੇ ਨੇ।
ਅੱਛਾ ਜੀ।
ਉਹ
ਬਾਕੀ ਸੰਤਾਂ ਵਾ ਕਈ ਇਹੋ ਜਿਹੇ ਨੇ ਜਿਹੜੇ ਆ ਸਿਰਫ ਦੋ ਕੁ ਪਿੰਡ ਅੱਗੇ, ਜਿਵੇਂ ਆਲੇ ਵਾਲਾ, ਫੱਤੇ ਵਾਲਾ ਹੋ ਗਿਆ, ਇੱਧਰ ਦਾ ਜ਼ਿਆਦਾ ਪ੍ਰਭਾਵ ਹੋਇਆ ਖਰਾ ਵੀ ਉੱਧਰ ਨੂੰ ਜ਼ਿਆਦਾ ਵਾ।
ਹਾਂਜੀ।
ਇੱਥੇ ਜਿਹੜਾ ਕੋਈ ਆਉਂਦਾ ਬਹੁਤ ਘੱਟ ਰੋਕਦੀ ਹੈ ਸੰਤਾ, ਉਹੀ ਰੋਕਦਾ ਵਾ ਜਿਹੜਾ ਕੋਈ ਰੱਬ ਦਾ ਚੰਗਾ ਬੰਦਾ ਹੋਵੇ ਜਾਂ ਕਿਸੇ ਨੂੰ ਪਤਾ ਵੀ ਇਹ ਵੀ ਹੈਗੇ ਆ।
ਉਹ ਕਿੰਨਾ ਕੁ ਹੈ ਜੀ ਇੱਥੋਂ? ਹਾਂਜੀ। ਨਹੀਂ, ਅਸੀਂ ਇਹ ਲੰਘ ਰਹੇ ਜੀ, ਵੇਖਿਆ ਉੱਪਰ ਚੜ੍ਹ ਕੇ ਤੁਸੀਂ ਤਰਪਾਲਾਂ ਦੇ ਹੇਠਾਂ ਲੰਗਰ ਪ੍ਰਸ਼ਾਦਾ ਛਕ ਰਹੇ ਹੋ ਤੇ ਮੈਂ ਕਿਹਾ ਚਲੋ ਇਹਨਾਂ ਨੇ ਵੀ ਗੱਲ ਜ਼ਰੂਰ ਪੁੱਛਣੀ ਚਾਹੀਦੀ ਜਿਹੜੇ ਬਿਲਕੁਲ ਹੀ ਪਾਸੇ ਹੋ ਗਏ ਘਰਾਂ ਤੋਂ ਬੈਠੇ।
ਹਾਂਜੀ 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 ਹਾਂਜੀ, ਇਹੋ ਹੀ ਆ ਨਾ, ਹੁਣ ਜਾਂ ਤਾਂ ਪਿੱਛੇ ਰੋਕਦੇ ਉੱਧਰ ਜਾ ਕੇ, ਜਾਂ ਇੱਥੇ ਪਿੱਛੇ ਅੱਡਾ ਬਣਿਆ ਉੱਥੇ ਰੋਕਦੇ ਆ, ਯਾਨੀ ਕਿ ਇੰਨੇ ਕੋਈ ਕਵਰ ਘੱਟ ਕਰਦਾ ਕੋਈ ਵੀ ਜਿਹੜਾ ਆਉਂਦਾ ਹੈ।
ਇਹਨਾਂ ਕਵਰ ਨਹੀਂ।
ਇਹ ਕਿੰਨੇ ਕੁ ਘਰ ਆ ਜੀ ਪਿਛਲੇ ਪਾਸੇ ਜਿਹੜੇ?
ਇੱਥੇ 10-12 ਘਰ ਹੈਗੇ ਨੇ ਆ, ਨਾਲ ਵੀ ਇੱਧਰ ਮਗਰਲੇ ਦਾ ਵੀ ਹੈਗੇ ਸਾਡੇ ਕੁਛ, ਤੇ ਕੁਛ ਆਹ ਘਰ ਨੇ ਇੱਧਰ ਨੂੰ, ਤੇ ਇੰਨੇ ਕੋਈ ਜਗ੍ਹਾ ਤੇ ਫਿਰ ਉਹ ਨਹੀਂ ਕਈ ਰੋਕਦੇ।
ਅੱਛਾ ਜੀ। ਠੀਕ ਹੈ ਜੀ।
ਹੁਣ ਜ਼ਿਆਦਾ ਮੇਨ ਤਾਂ ਉਹ ਅੱਡਿਆਂ ਦੇ ਜਿਵੇਂ ਜਿਵੇਂ ਲੰਗਰ ਚੱਲਦਾ ਹੈ ਜਾਂ ਜਿੱਥੇ ਕੈਂਪ ਬਣੀ ਉੱਥੇ ਹੀ ਜ਼ਿਆਦਾ ਰੋਕਦੇ ਆ।
ਹਾਂਜੀ ਹਾਂਜੀ। ਠੀਕ।
ਬਾਈ, ਸਰਕਾਰ ਵੱਲੋਂ ਕੋਈ ਮਦਦ?
ਸਰਕਾਰ ਵੱਲੋਂ ਮਦਦ ਤਾਂ ਬਸ ਭਾਜੀ ਆਈ ਜਾਂਦੀ ਥੋੜੀ ਬਾਰੀ, ਜਿੰਨਾ ਕੋਈ ਉਹ ਕਰਦੇ ਉਹਨੇ ਉਹ ਬਸ ਚਾਰ ਦਿੱਤਾ ਉਹਨਾਂ ਜਾਂ ਫੀਡ ਜਾਂ ਕੋਈ ਥੋੜਾ ਬਹੁਤਾ ਰਾਸ਼ਨ ਸੁੱਕਾ ਦੇ ਕੇ ਗਏ।
ਕੀ ਆਈ ਮਦਦ ਸਰਕਾਰ ਵੱਲੋਂ?
ਹਾਂਜੀ ਹਾਂਜੀ,
ਹਾਂਜੀ, ਮਤਲਬ
ਅੱਛਾ ਜੀ।
ਉਹ ਵੀ ਆਪਣੇ ਸਰਪੰਚ ਸਾਹਿਬ ਕੋਲੇ ਆ ਰਹੇ ਨੇ ਤੇ
ਵਿੱਤੀ ਸਹਾਇਤਾ ਆਈ ਹੈ।
ਕੋਈ ਵਿੱਤੀ ਸਹਾਇਤਾ?
ਉਹ ਜਿਵੇਂ ਦਿੰਦੇ ਪਏ ਨੇ ਉਸ ਤਰ੍ਹਾਂ ਵੀ ਵਰਤਾਈ ਜਾਂਦੇ ਆ ਉਹ ਗੱਲ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ
ਬਾਕੀ ਬਹੁਤ ਜ਼ਿਆਦਾ ਧੰਨਵਾਦ ਵੀਰਾਂ ਦਾ ਜਿਹੜੇ ਆਪਣੇ ਸੁਣ ਕੇ ਖਬਰ ਉਹ ਆਉਂਦੇ ਨੇ, ਉਹਨਾਂ ਕਰਕੇ ਬਹੁਤ ਧੰਨਵਾਦ ਹੈ।
ਹਾਂਜੀ ਹਾਂਜੀ। ਅਸੀਂ ਵੀ ਤਾਂ ਹੀ ਕਵਰੇਜ ਕਰ ਰਹੇ ਹਾਂ ਵੀ ਤੁਹਾਡੀ ਗੱਲ ਗਾਂਹ ਤੱਕ ਪਹੁੰਚੇ ਬਾਈ ਜੀ, ਇੱਥੋਂ ਤੱਕ ਹੀ ਚਲੋ ਜਿਨ੍ਹਾਂ ਦੇ ਜ਼ਿਆਦਾ, ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਵੱਧ ਤੋਂ ਵੱਧ ਸੌਂਪਿਆ, ਤੁਹਾਡੇ ਆ ਕੇ ਤੁਹਾਡੇ ਘਰਾਂ ਦੇ ਵਿੱਚ ਵੀ ਹੈਲਪ ਕਰਨ ਜਿੰਨਾ।
ਹਾਂਜੀ। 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 ਹਾਂਜੀ ਹਾਂਜੀ। ਜਿਵੇਂ ਰਾਜਸਥਾਨ 'ਚ ਹੋ ਗਿਆ, ਹਰਿਆਣੇ 'ਚ ਹੋ ਗਿਆ, ਇਹ ਤਾਂ ਸੰਗਤ ਜਿਵੇਂ ਜਿਵੇਂ ਪਤਾ ਲੱਗਦਾ ਸੰਗਤ ਤੁਰੀ ਆਉਂਦੀ ਆ, ਸਮਾਨ ਲਈ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਦੋਸਤ ਰੱਬ ਦੇ ਪਿਆਰੇ ਇੱਥੇ ਬੰਦੇ ਖਲੋਂਦੇ ਨੇ, ਕਈ ਸਿੱਧੇ ਭਜਾਈ ਲੈਂਦੇ, ਕਈ ਪਿੱਛੇ ਰੋਕ ਜਾਂਦੇ, ਕਈ ਸਿੱਧੇ ਲੈਂਦੇ ਆ।
ਹਾਂਜੀ
ਕੋਈ ਵਿਰਲਾ ਬੰਦਾ ਵੀ ਜਾਣੀ ਕਿ ਇੱਥੇ।
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਤੁਹਾਡੀ ਗੱਲ ਹੋਰ ਸਾਡੇ ਚੈਨਲ ਰਾਹੀਂ ਅਸੀਂ ਅੱਗੇ ਤੋਂ ਅੱਗੇ ਪਹੁੰਚਾਵਾਂਗੇ ਬਾਈ ਜੀ।
ਕੋਈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਸਾਰੇ।
ਮੈਂ ਰਣਧੀਰ ਸਿੰਘ ਜੀ Panjnaad Podcast ਤੋਂ। ਅੱਜ ਆਪਾਂ ਪਹੁੰਚੇ ਫੱਤੇਵਾਲ ਪਿੰਡ ਦੇ ਵਿੱਚ ਹੀ। ਆਪਾਂ ਕਰਾਂਗੇ ਬਾਈ ਜੀ ਵਰਗਿਆਂ ਨਾਲ ਗੱਲ ਵੀ ਕੀ ਹਾਲਾਤ ਨੇ ਇੱਥੋਂ ਦੇ ਪਿੰਡ ਦੇ ਤੇ ਕੀ ਇਸ ਟਾਈਮ ਦਾ ਰਾਸ਼ਨ ਪਾਣੀ ਦਾ ਕੀ ਇੰਤਜ਼ਾਮ ਚੱਲ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਾਂ ਫੱਤੇਵਾਲ ਪਿੰਡ ਆ ਜੀ।
ਹਾਂਜੀ, ਪਿੰਡ ਫੱਤੇ ਵਾਲਾ ਜੀ।
ਹਾਂਜੀ, ਤੇ ਕੀ ਹਾਲਾਤ ਹੈ ਜੀ ਪਾਣੀ ਦੇ ਜੀ?
ਤੇ
ਹੁਣ ਤੱਕ ਪਾਣੀ ਤੁਸੀਂ ਕਹਿੰਦੇ ਅੰਦਰਾਂ ਤੱਕ ਤੁਹਾਡੇ ਵੜ ਚੁੱਕਿਆ ਬਿਲਕੁਲ।
ਪਾਣੀ ਜੀ ਅੰਦਰਾਂ ਤੱਕ ਵੜ ਕੇ ਸਾਰਾ ਨੁਕਸਾਨ ਹੋ ਗਿਆ ਜੀ। ਜੋ ਬੈੱਡ ਬੁੱਡ ਆ ਸਾਰੇ ਪਹਿਲੋਂ ਚੁੱਕੇ ਨਹੀਂ ਗਏ ਤੇ ਉਹ ਸਾਰੇ ਖਰਾਬ ਹੋ ਗਿਆ ਸਮਾਨ ਜੀ।
ਅੱਛਾ ਜੀ। ਹਾਂਜੀ।
ਤੁਹਾਡਾ ਇਹੀ ਪਿੰਡ ਹੈ?
ਹਾਂਜੀ, ਮੇਰਾ ਪਿੰਡ ਇਹ ਫੱਤੇ ਵਾਲਾ ਜੀ।
ਤੇ ਮਤਲਬ ਕਿ ਹੁਣ ਕੀ ਜਿਹੜੇ ਲੋਕ ਆ ਉਹ ਬਾਹਰ ਸਾਰੇ ਕੱਢ ਲਏ ਗਏ ਆ ਕਿ?
ਹਾਂਜੀ ਹਾਂਜੀ, ਬੰਦੇ ਕੱਢ ਲਏ ਗਏ ਸਾਰੇ ਜੋ ਵੀ ਆ, ਤੇ ਬਹੁਤ ਸੰਸਥਾਵਾਂ ਆਉਣ ਡਈਆਂ, ਸੇਵਾ ਕਰਨ ਡਈਆਂ, ਰਾਸ਼ਨ ਪਾਣੀ ਬਥੇਰਾ
ਹਾਂਜੀ।
ਅੱਛਾ ਜੀ।
ਲੈ ਕੇ ਆਉਣ ਡਿਆ।
ਜਾਨ ਮਾਲ ਦਾ ਕੋਈ ਨੁਕਸਾਨ ਨਹੀਂ?
ਜਾਨ ਮਾਲ ਦਾ ਇਹ ਦੋ ਉਹਨਾਂ ਡੰਗਰ ਉਹ ਨਹੀਂ ਨਿਕਲੇ, ਉਹ ਭੁੱਖ ਨਾਲ ਮਰ ਗਏ ਜੀ। ਅਗਲੇ ਬੰਨੇ ਦਰਿਆ ਦੇ ਨਾਲ ਹੀ ਆ ਘਰ, ਤੋਂ ਗਾਵਾਂ ਦੋ ਮਰ ਗਈਆਂ।
ਅੱਛਾ, ਠੀਕ ਹੈ। ਤੇ ਫਸਲਾਂ ਤਾਂ ਬਿਲਕੁਲ ਮੈਨੂੰ ਲੱਗਦਾ ਤਬਾਹੀ ਹੋ।
ਫਸਲਾਂ ਤੇ ਸਾਰੀਆਂ ਤਬਾਹ ਹੋ ਗਈਆਂ ਜੀ ਪਿੰਡ ਆਲੇ ਵਾਲੇ ਦੀ, ਫੱਤੇ ਵਾਲਾ ਸਗਾ ਕੁਤਬ ਇਹ ਜੀ?
ਇਹ ਕਿੰਨਾ ਰਕਬਾ ਬਾਈ ਜੀ
ਇਹ ਜਦੋਂ ਉਥੋਂ ਆਪਾਂ ਹਰੀਕਿਆਂ ਤੋਂ ਹੈਡ,
ਤੁਹਾਡਾ? ਇਹ ਪਿੰਡ ਦਾ ਕਿੰਨਾ ਰਕਬਾ?
ਪਿੰਡ ਦਾ 1100 ਜੀ, 1000 1100 ਰਕਬਾ ਪਿੰਡ
ਹਾਂਜੀ, 11
11।
ਫੱਤੇ ਵਾਲੇ ਦਾ ਜੀ, ਆਲੇ ਵਾਲੇ ਦਾ ਵੀ 1100, 11 1150 ਆਲੇ ਵਾਲੇ ਦਾ ਰਕਬਾ ਜੀ।
11, ਹਾਂਜੀ,
ਠੀਕ ਹੈ ਜੀ।
ਹਾਂਜੀ, ਬਿਲਕੁਲ ਆਲੇ ਵਾਲਾ ਸਾਰਾ ਪਿੰਡ ਆ ਜੀ, ਫੱਤੇ ਵਾਲਾ 10-20% ਇੱਧਰ ਆ, ਬਾਕੀ 80% ਫੱਤੇ ਵਾਲਾ ਵੀ ਇੱਧਰ ਹੀ ਹੈ ਜੀ।
ਤੇ ਮਤਲਬ ਬਿਲਕੁਲ ਹੀ ਤਬਾਹ ਹੋ ਗਿਆ ਬਿਲਕੁਲ। ਠੀਕ ਹੈ।
ਦਰਿਆ ਸਾਰਾ
ਹਾਂਜੀ, ਬਹੁਤ ਜ਼ਿਆਦਾ 23 ਚ ਵੀ
ਅਸੀਂ ਆ ਰਹੇ ਸਟਾਰਟਿੰਗ ਦੇ ਦੀਨੇ ਵਾਲੇ ਵੇਖਦੇ ਹੋਏ ਹਾਂਜੀ, ਆ ਕੇ ਵੀ ਉਹ ਮੇਨ ਹੈਡ ਹੈ ਜੀ।
ਆ ਦੀਨੇ ਕੇ, ਹਾਂਜੀ ਹਾਂਜੀ, ਦੀਨੇ ਕੇ ਗੱਟਾ ਬਾਦਸ਼ਾਹ, ਫਤਿਹਗੜ੍ਹ ਸਭਰਾ, ਫਿਰ ਆਲੇ ਵਾਲਾ ਫੱਤੇ ਵਾਲਾ ਆ ਜਾਂਦਾ ਜੀ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। 23 ਚ ਵੀ ਇਹੋ ਮਾਰ ਵੱਜੀ ਆ, ਇੱਕ ਸਾਲ ਲੰਘਿਆ 24 ਦਾ, 25 ਚ ਫੇਰ ਉਹ ਹਾਲ ਹੋ ਗਿਆ ਜੀ।
ਅੱਛਾ ਜੀ।
ਐਤਕੀ ਤਾਂ ਬਹੁਤ ਨੁਕਸਾਨ ਹੋਇਆ, ਐਤਕੀ ਲੋਕਾਂ ਦੇ ਕੋਠੇ ਵੀ ਹੁਣ ਡਿੱਗਣ ਦੀ ਚਾਂਸ ਆ ਜੀ, ਜਿੰਨਾ ਜਿੰਨਾ ਪਾਣੀ
ਅੱਛਾ ਜੀ। ਇਹ
ਦਰਿਆ ਪਾਰ।
ਖਲੋਤਾ।
ਮੇਨ ਕਾਰਨ ਕੀ ਬਣ ਗਿਆ ਜੀ? ਮਤਲਬ ਕਿ ਅੱਗੇ ਤਾਂ ਮਤਲਬ ਜੋ ਪਾਣੀ ਸੀਗਾ ਪਿਛਲੇ ਉਧਰਲੇ ਹੱਥ ਵਿੱਚ ਆਉਂਦੇ, ਕਿ ਕਿਸੇ ਬੰਨ ਟੁੱਟਣ ਕਾਰਨ ਹੋਇਆ ਕਿ ਇਹ ਮਤਲਬ ਕਿ ਪਾਣੀ ਜ਼ਿਆਦਾ ਚੜ੍ਹਨ?
ਨਹੀਂ ਜੀ, ਇਹ ਪਾਣੀ ਪਿੱਛੋਂ ਹੁਣ ਡੈਮਾਂ ਦਾ ਪਾਣੀ ਆ ਰਿਹਾ ਐਤਕੀ। ਇਹ ਸਰਕਾਰਾਂ ਤੇ ਇਹ ਆਖੀ ਜਾਂਦੀਆਂ ਵੀ ਬਾਰਿਸ਼ਾਂ ਦਾ ਪਾਣੀ ਜ਼ਿਆਦਾ ਹੈ, ਹੁਣ ਮਗਰ ਜਾ ਕੇ ਆਪ ਦੇਖੋ ਫੇਰ ਹੀ ਆ ਜੀ।
ਹਾਂਜੀ।
ਇਹ ਨੁਕਸਾਨ ਤਾਂ ਹੋਇਆ ਜੀ, ਸਤਲੁਜ ਤੇ ਬਿਆਸ ਦੋਵੇਂ ਇਕੱਠੇ ਹੋ ਜਾਂਦੇ ਆ ਜੀ ਹਰੀਕਿਆਂ ਦੇ ਹੈਡ ਤੋਂ।
ਅੱਛਾ ਜੀ। ਅੱਛਾ, ਠੀਕ ਹੈ ਜੀ।
ਜਦੋਂ ਹਰੀਕਿਆਂ ਦੇ ਹੈਡ ਤੋਂ ਦੋਵੇਂ ਇਕੱਠੇ ਹੋ ਕੇ ਜਦੋਂ ਇੱਧਰ ਨੂੰ ਪਾਣੀ ਛੱਡਿਆ ਜਾਂਦਾ, ਫਿਰ ਤਬਾਹੀ ਮਚਾਉਂਦਾ ਜਾਂਦਾ ਜੀ ਸਿੱਧਾ ਸਾਨੂੰ ਗੰਡਾ ਸਿੰਘ ਹੈਡ ਤੱਕ।
ਹਾਂਜੀ। ਠੀਕ, ਠੀਕ ਹੈ।
ਜੋ ਵੀ ਹਰੀਕਿਆਂ ਤੋਂ ਲੈ ਕੇ ਗੰਡਾ ਸਿੰਘ ਹੈਡ ਤੇ ਤੱਕ ਆ, ਦੋ ਬੰਨਾਂ ਦੇ ਵਿਚਕਾਰ 100% ਤੇ ਸਾਰਾ ਹੀ ਸਾਰਾ ਖਤਮ ਹੋ ਗਿਆ,
ਅੱਛਾ ਜੀ।
ਸਾਰਾ ਸਾਰਾ ਹੀ ਖਰਾਬ।
ਤੇ ਜਿਹੜੇ ਵਿੱਤੀ ਸਹਾਇਤਾ ਉਹ ਮਤਲਬ ਪੂਰਨ ਤੌਰ ਤੇ ਮਿਲ ਰਹੀ ਹੈ ਤੁਹਾਨੂੰ ਜੀ ਪਸ਼ੂਆਂ ਵਾਸਤੇ ਤੇ ਉਹਦੇ ਵਾਸਤੇ?
ਸਾਰੇ ਦਾ ਮਿਲ ਰਹੀ ਹੈ ਜੀ।
ਹਾਂਜੀ ਹਾਂਜੀ, ਰਾਸ਼ਨ ਤਾਂ ਬਹੁਤ ਜ਼ਿਆਦਾ ਆਈ ਜਾਂਦਾ ਜੀ। ਅਸੀਂ ਤੇ ਇੱਕੋ ਤੁਹਾਡੇ ਮੀਡੀਆ ਰਾਹੀਂ ਫੇਰ ਦੱਸਣਾ ਚਾਹੁੰਦੇ ਹਾਂ, ਰਾਸ਼ਨ ਬਹੁਤ ਜ਼ਿਆਦਾ ਆ ਚੁੱਕਾ ਜੀ। ਹੁਣ ਜ਼ਿਮੀਂਦਾਰ ਦੀ ਬਾਂਹ ਫੜੀ ਜਾਵੇ ਜੀ। ਜਦੋਂ ਪਾਣੀ ਲੈ ਜੇ ਸਾਡੇ ਤੱਕ ਸੰਸਥਾਵਾਂ ਆਣ ਕੇ ਸਾਡੇ ਪਹੁੰਚਣ, ਸਾਨੂੰ ਵੇਖਣ ਜ਼ਿਮੀਂਦਾਰ ਦਾ ਕੀ ਹਾਲ ਆ।
ਅੱਛਾ ਜੀ। ਠੀਕ ਹੈ।
ਬੀਜ ਚਾਹੀਦਾ, ਖਾਦ ਚਾਹੀਦੀ ਹੈ, ਕਿ ਪੈਲੀਆਂ ਖਰਾਬ ਹੋਈਆਂ ਉਹਨਾਂ ਨੂੰ ਪੈਲੀਆਂ ਬਣਾ ਕੇ ਦਿੱਤੀਆਂ ਜਾਣ ਜੀ। ਜ਼ਿਮੀਂਦਾਰ ਫੇਰ ਹੀ ਉੱਠੂਗਾ ਜੀ, ਜ਼ਿਮੀਂਦਾਰ ਕਿੱਥੋਂ ਉੱਠੂਗਾ ਜੀ? 23 ਦੀ ਵੀ ਮਾਰ ਵੱਜੀ, 25 'ਚ ਫੇਰ ਮਰ ਗਿਆ, ਜ਼ਿਮੀਂਦਾਰ ਕਿੱਧਰ ਜਾਵੇ ਹੁਣ?
ਉਹ ਤਾਂ ਹੈਗਾ ਜੀ। ਉਹ ਤਾਂ ਹੈਗਾ ਹੀ ਹੈ ਜੀ ਬਿਲਕੁਲ, ਜਦੋਂ ਉੱਪਰ ਰੇਤਾ ਚੜ੍ਹ ਜੂਗਾ ਜੀ ਫਿਰ।
ਫਿਰ ਤਾਂ ਪੈਲੀਆਂ ਬਹੁਤ ਪਿੱਛੇ 23 'ਚ ਵੀ ਖਰਾਬ ਹੋਈਆਂ, ਹੁਣ ਪਾਣੀ ਲੱਥੂ ਫੇਰ ਪਤਾ ਲੱਗਣਾ ਕੀ ਬਣਿਆ ਕੀ ਨਹੀਂ ਜੀ।
ਹਾਂਜੀ, ਉਹ ਤਾਂ ਹੈਗਾ ਜੀ।
ਅੱਜ 20 ਦਿਨ ਹੋ ਗਏ ਇੰਨਾ ਇੰਨਾ ਪਾਣੀ ਆਵੇ, ਤਾਂ ਨਿਸ਼ਾਨੀਆਂ ਲੱਗੀਆਂ ਜੀ।
ਕੁਝ ਪਾਣੀ ਲੱਥਾ ਥੋੜਾ ਜਿਹਾ।
ਹਾਂਜੀ, 1 ਫੁੱਟ ਦਾ ਫਰਕ ਪਿਆ ਜੀ, ਹੁਣ ਕੱਲ ਤਾਂ ਫੇਰ ਉੱਥੇ ਟਿਕਿਆ ਹੋਇਆ ਜੀ।
ਅੱਛਾ, ਪਿੱਛੋਂ ਪਾਣੀ ਦਾ ਫਲੋ ਫਿਰ ਤੇਜ਼ ਆਣਾ, ਮੈਂ ਵੇਖ ਕੇ ਆ ਰਿਹਾ ਪਿੱਛੋਂ ਬਹੁਤ ਤੇਜ਼ ਆ।
ਹਾਂਜੀ ਹਾਂਜੀ, ਪਿੱਛੋਂ ਦੱਸੀ ਜਾਂਦੇ ਆ ਫੇਰ ਆ ਜੀ। ਹੁਣ ਕੀ ਕਰ ਸਕਦੇ ਆ, ਵੇਚਣ ਮਾਰੀ ਦੇ ਬੈਠੇ, ਕਿੱਧਰ ਜਾਈਏ ਜੀ?
ਇੱਕ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ, ਸਰਕਾਰ ਤੱਕ ਵੀ ਕਰਨਾ ਚਾਹੁੰਦੇ ਹਾਂ ਵੀ ਜੋ ਵੀ ਜ਼ਮੀਨਾਂ ਦਰਿਆ ਤੇ ਉਥਲ ਪੁਥਲ ਹੋ ਗਈਆਂ, ਉਹਨਾਂ ਦੀ ਜ਼ਮੀਨਾਂ ਦੇ ਵਿੱਚ ਜੋ ਰੇਤਾ ਵਾ ਉਹ ਕਿਸਾਨ ਨੂੰ ਕੱਢਣੀ ਦਿੱਤੀ ਜਾਵੇ ਕਿ ਬਾਕੀ ਹੋਰ ਧਰਨਾੜ ਨਾ ਕੱਢਣ ਕਿਸਾਨ।
ਹਾਂਜੀ।
ਜੋ ਜੇ ਹੜ੍ਹਾਂ ਦੇ ਨਾਲ ਖਰਾਬਾ ਹੁੰਦਾ।
ਉਹੀ ਆ ਵੀ ਜਿਹੜਾ ਤੁਹਾਡਾ ਖਰਚਾ ਆਇਆ ਜਿਹੜਾ ਜ਼ਮੀਨਾਂ ਤੇ ਆਊਗਾ ਵੀ ਉਹ ਤੁਹਾਡਾ ਜਿਹੜਾ ਡੀਜ਼ਲ ਖਰਚਾ ਆਊਗਾ ਉਹਦੇ ਨਾਲ ਰੇਤਾ ਲੈ
ਹਾਂਜੀ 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 ਹਾਂਜੀ, ਹੜ੍ਹਾਂ ਦੀ ਮਾਰ ਅਸੀਂ ਝੱਲਦੇ ਹਾਂ ਜੀ।
ਰੇਤਾ ਵੇਚ ਕੇ ਪੂਰੇ ਹੋ
ਜੇ ਅਸੀਂ ਮਾਰ ਝੱਲਦੇ ਹਾਂ ਤੇ ਸਾਨੂੰ ਹੀ ਹੱਕ ਆ ਵੀ ਸਾਡੀ ਰੇਤ, ਅਸੀਂ ਜ਼ਮੀਨ ਚੋਂ ਰੇਤਾ ਕੱਢ ਕੇ ਅਸੀਂ ਆਪਦੀ ਆਪ ਵੇਚ ਸਕੀਏ।
ਹਾਂਜੀ, ਇਹ ਤਾਂ ਹੱਕ ਹੋਣਾ ਹਾਂਜੀ,
ਠੀਕ ਹੈ ਜੀ, ਇਹ ਜ਼ਰੂਰੀ।
ਹਾਂਜੀ, ਇਹ ਜਿਹੜੀ ਆ ਕਿਸਾਨ ਆਪਦੀ
ਇਹ ਜ਼ਰੂਰੀ ਹੈ। ਤੇ ਬਾਕੀ ਜਿਹੜੇ ਬੱਚਿਆਂ ਵਾਸਤੇ ਜੀ ਆਪਣੇ ਆਪਾਂ ਕਹਿ ਦਿੰਦੇ ਵੀ ਛੋਟੀਆਂ ਚੀਜ਼ਾਂ, ਕੱਪੜੇ ਵਗੈਰਾ ਕੁਝ, ਉਹਦੀ ਕੋਈ
ਹਾਂਜੀ, ਆ ਰਿਹਾ, ਥੋੜਾ ਥੋੜਾ ਆ ਰਿਹਾ ਸਮਾਨ ਜੀ। ਹਾਂਜੀ, ਡੇਲੀ ਦਾ ਆ ਜਾਂਦਾ।
ਜਿਹੜੀ ਚੀਜ਼ ਦੀ ਤੁਹਾਨੂੰ ਜ਼ਿਆਦਾ ਲੋੜ ਆ ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ।
ਹੁਣ ਤਾਂ ਜੀ ਰਾਸ਼ਨ ਰੂਸ਼ਨ ਤਾਂ ਬਹੁਤ, ਬੱਚਿਆਂ ਦਾ ਬਹੁਤ ਕੈਂਪ ਲੰਗਰ ਵੀ ਲੱਗੇ, ਤਿੰਨ ਲੰਗਰ ਚੱਲਦੇ ਪਏ ਇਸ ਟਾਈਮ ਜੀ।
ਹਾਂਜੀ
ਕੋਈ ਦਿੱਕਤ ਨਹੀਂ ਹੋ ਰਹੀ, ਬਸ ਇਹੋ ਹੀ ਆ ਵੀ ਹੁਣ ਤਾਂ ਜ਼ਿਮੀਂਦਾਰ ਦਾ ਹੱਕ 'ਚ ਬੀਜ, ਖਾਦ, ਡੀਜ਼ਲ ਇਹੋ ਚੀਜ਼ ਪ੍ਰੋਵਾਈਡ ਕਰਾਈ ਜਾਵੇ ਜੀ।
ਉਹ ਤਾਂ ਜਦੋਂ ਪਾਣੀ ਨੀਵੇਂ ਹੋਣਗੇ।
ਪਾਣੀ, ਹਾਂਜੀ, ਪਾਣੀ ਲੈ ਕੇ ਗਰਾਊਂਡ ਜੀ ਲੈਵਲ ਤੇ ਜਾਣ ਕੇ ਜੀ।
ਹੁਣ ਉਹਨਾਂ ਨੇ ਹੁਣ ਗੁਰਦੁਆਰਾ ਸਾਹਿਬ ਲਾਇਆ ਵਾ, ਕੈਂਪ ਲਾਇਆ ਵਾ। ਉਹ ਜੋ ਵੀ ਜਨਾਨੀਆਂ ਨੂੰ ਹੁਣ ਪਾਣੀ ਦੇ ਨਾਲ ਬਿਮਾਰੀਆਂ ਲੱਗਣੀਆਂ ਵਾ, ਉਹ ਕਿਉਂਕਿ ਬੰਨ੍ਹ ਤੇ ਆਣ ਕੇ ਦੱਸ ਨਹੀਂ ਸਕਦੀਆਂ ਡਾਕਟਰਾਂ ਨੂੰ, ਇਸ ਕਰਕੇ ਉਹਨਾਂ ਦਾ ਵੀ ਉੱਥੇ ਕੈਂਪ ਗੁਰਦੁਆਰਾ ਸਾਹਿਬ ਲੱਗਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਹਾਂਜੀ ਬਾਬਾ ਜੀ, ਆਪਾਂ ਫਤਿਹਵਾਲ ਪਿੰਡ ਦੇ ਵਿੱਚ ਖੜੇ ਹਾਂ ਜੀ।
ਹਾਂਜੀ ਹਾਂਜੀ ਮਹਾਰਾਜ।
ਤੁਸੀਂ ਕਾਫੀ ਟਾਈਮ ਤੋਂ ਸੇਵਾ ਲੈ ਕੇ ਆ ਰਹੇ ਹੋ ਤੇ ਤੁਹਾਡੇ ਵੱਲੋਂ ਪੁੱਛਣਾ ਚਾਹੂੰਗਾ ਵੀ ਕੀ ਹਾਲਾਤ ਨੇ ਜੀ ਪਿੰਡ ਦੇ?
ਨਹੀਂ, ਹਾਲਾਤ ਤੇ ਬਹੁਤ ਮਾੜੇ ਆ ਬਾਬਾ ਜੀ ਇੱਥੋਂ ਦੇ।
ਹਾਂਜੀ
ਬਾਕੀ ਅਸੀਂ ਸ਼੍ਰੋਮਣੀ ਪੰਥਕ ਅਕਾਲੀ ਬੁੱਢਾ ਦਲ ਵੱਲੋਂ ਸੇਵਾ ਲੈ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ
ਬਾਬੇ ਬਲਬੀਰ ਸੋਹਣੀ ਆ ਜਿਹੜੇ ਮੁਖੀ ਆ। ਸੇਵਾ ਲੈ ਕੇ ਸਾਨੂੰ ਘੱਟੋ ਘੱਟ ਇੱਥੇ 1.5 ਘੰਟਾ ਹੋ ਗਿਆ ਦੁਬਾਰਾ, 1.5 ਤੋਂ 3 ਘੰਟੇ ਹੋ ਚੱਲੇ ਆ ਤੇ ਸਾਨੂੰ ਕੋਈ ਬੇੜੀ ਦਾ ਇੰਤਜ਼ਾਮ ਵੀ ਨਹੀਂ ਹੁੰਦਾ, ਬੇੜੀ ਦਾ ਇੰਤਜ਼ਾਮ ਵੀ ਨਹੀਂ ਹੁੰਦਾ ਸਾਨੂੰ।
ਹਾਂਜੀ ਹਾਂਜੀ ਹਾਂਜੀ
ਤੇ ਅਸੀਂ 50 ਵਾਰੀ ਇੱਥੋਂ ਸਰਪੰਚਾਂ ਨੂੰ ਕਹਿ ਤਾ ਵੀ ਸਾਨੂੰ ਬੇੜੀ ਦੇ ਦਿਓ, ਇੱਕ ਫੇਰਾ ਲਾ ਆਈਏ। ਅਸੀਂ ਆਲੇਵਾਲ ਪਿੰਡ ਪੈਂਦਾ ਅੱਗੇ, ਆਲੇਵਾਲ ਪਿੰਡ, ਉੱਥੋਂ ਤੱਕ ਕੋਈ ਨਹੀਂ ਜਾਣਦਾ, ਨਾ ਕੋਈ ਪਹੁੰਚ ਕਰਦਾ।
ਹਾਂਜੀ ਹਾਂਜੀ ਆਲੇ।
ਉੱਥੇ ਪਾਣੀ ਬੜਾ ਵਾ, 6-6 ਫੁੱਟ ਪਾਣੀ ਆ ਉੱਥੇ, 7-7 ਫੁੱਟ।
ਅੱਛਾ ਜੀ। ਅੱਛਾ ਜੀ।
ਤੇ ਜਿਹੜੇ ਲਾਗੇ ਲਾਗੇ ਜਿਹੜੇ ਆਹ ਦਿਖਦੇ ਇਹਨਾਂ ਨੂੰ ਡੁੱਬੇ, ਅਗਲੇ ਦਿਖਣੇ ਦੇ ਡੁੱਬੇ ਜਿਹੜੇ ਪੂਰੇ ਤੇ ਇੱਥੋਂ
ਇੱਥੋਂ ਕਿੰਨੇ ਕੁ ਵਾਟ ਹੈ ਜੀ? ਇੱਥੋਂ ਕਿੰਨੀ?
ਕਿੰਨੇ ਕੁ ਦੂਰ ਹੈ ਜੀ?
3 ਕਿਲੋਮੀਟਰ ਆ ਉਹ
ਤੇ ਉਹ ਇੱਕ ਕਿਸ਼ਤੀ ਬਾਹਰ ਵੀ ਪਈ ਹੈ ਜਿਵੇਂ ਪਿਆ ਕਿਸ਼ਤੀ ਦੇ ਵਿੱਚ।
ਭਾਜੀ। ਕੋਈ ਨਹੀਂ, ਉੱਥੋਂ ਚੱਕਰ ਮਾਰ ਆਏ ਆ, ਉੱਥੋਂ ਹੁਣ ਇੱਥੇ ਮਾਰ ਆਏ ਆ ਚੱਕਰ, ਫਿਰ ਦੁਬਾਰਾ ਇੱਥੇ ਆਏ, ਗੋਲੀ ਦੇਈ ਜਾਂਦੇ, ਐ ਨੂੰ ਕਰ ਲਓ, ਐ ਨੂੰ ਕਰ ਲਓ।
ਦਿੰਦੇ ਨਹੀਂ ਨਾ, ਗੋਲੀ ਪਾਈ ਜਾਂਦੇ
ਇੱਕ ਤਾਂ ਕਿਸ਼ਤੀਆਂ ਦੀ ਘਾਟ ਹੈ ਨਾ।
ਸਰਪੰਚ ਇਹ ਤੇ ਸਿਆਸਤਬਾਜੀ ਬੜੀ ਗਈ ਭਾਜੀ।
ਕਿਸ਼ਤੀ ਦੀ ਘਾਟ ਆ ਬਾਬਾ ਜੀ ਬਿਲਕੁਲ। ਹੁਣ ਚਲੋ ਯੂਪੀ ਤੋਂ ਗੱਡੀਆਂ ਆਈਆਂ ਵਾ, ਦੋ ਉਹਨਾਂ ਦਿੱਤੀਆਂ, ਅਸੀਂ ਕਿਹਾ ਵੀ ਉਹਨਾਂ ਚੋਂ ਇੱਕ ਚੱਕਰ ਸਾਨੂੰ ਲਾ ਲੈਣ ਦਿਓ, ਫਿਰ ਉਹਨਾਂ ਨੂੰ ਦੁਬਾਰਾ ਦੇ ਦਿਓ।
ਹਾਂਜੀ ਹਾਂਜੀ
ਪਰ ਕਿਸੇ ਦੇ ਜੂੰ ਨਹੀਂ ਸਰਕਦੀ ਕੋਈ ਵੀ ਇਹੋ ਜਿਹੀ, ਮਤਲਬ ਸਰਪੰਚ ਕਹਿ ਦਿੰਦੇ ਪਰ ਸਿਰਦਰਦੀ ਕੋਈ ਨਹੀਂ ਲੈਂਦਾ ਬਾਬਾ ਜੀ।
ਹਾਂਜੀ।
ਜਿੱਥੇ ਪਈ ਹੈ ਨਾ, ਪਤਾ ਉਹਨੂੰ ਹੀ ਅਸਲ ਦੇ ਵਿੱਚ ਕਿ ਕੀ
ਉਹੀ ਹੈ ਨਾ ਜਿਹੜਾ ਤੁਸੀਂ ਦੱਸ ਰਹੇ ਹੋ ਵੀ 6 ਫੁੱਟ ਪਾਣੀ ਖੜਾ ਜੀ ਉੱਥੇ।
ਘਰਾਂ ਦੇ ਵਿੱਚ ਸਮਾਨ ਉਹ ਵੀ
ਉੱਥੇ ਜਾਣ ਨਹੀਂ ਦਿਆ।
ਹਾਂਜੀ,
ਆਹ ਵੀਰ ਪਿੰਡ ਅੱਲੇਵਾਲ ਤੋਂ ਬੇਨਤੀ,
ਮੇਰਾ ਪਿੰਡ ਆਲੇ ਵਾਲਾ ਜੀ, ਜਰਨੈਲ ਸਿੰਘ ਮੇਰਾ ਨਾਂ ਜੀ, ਸਨ ਦਰਸ਼ਨ ਸਿੰਘ, ਪਿੰਡ ਆਲੇ ਵਾਲਾ ਜੀ।
ਹਾਂਜੀ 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 ਹਾਂਜੀ।
ਤੇ ਮੇਰੇ ਘਰ ਦਾ ਵੀ ਸਮਾਨ ਵਿੱਚ ਹੀ ਪਿਆ ਸਾਰਾ ਤੇ ਸਾਰਾ ਖਰਾਬ ਹੁੰਦਾ, 5-5 ਫੁੱਟ ਪਾਣੀ ਚੜਿਆ।
ਅੱਛਾ ਜੀ। ਨਹੀਂ, ਤੁਹਾਡੇ ਪਿੰਡ ਦਾ ਸਰਪੰਚ ਇੱਥੇ ਹੈ?
ਹਾਂਜੀ, ਸਰਪੰਚ ਹੁਣ ਗਿਆ ਨਾਲ ਗੇੜੇ ਕਢਾਉਂਦੇ ਆ ਉਹਨਾਂ ਦਾ, ਜਿਹੜੇ ਵੀ ਆਉਂਦੇ ਅਫਸਰ ਉਹਨਾਂ ਨਾਲ ਗਏ ਆ।
ਸਾਨੂੰ ਇਸੇ ਵੀਰ ਨੇ ਫੋਨ ਕੀਤਾ ਵੀ ਇੱਥੇ ਸੇਵਾ ਦੀ ਲੋੜ ਨਹੀਂ, ਇੱਥੇ ਆਓ।
ਤੇ ਪ੍ਰਸ਼ਾਸਨ ਦਾ ਇੱਥੇ ਕੁਛ ਨਹੀਂ ਕਹਿ ਸਕਦੇ ਅਸੀਂ ਤਾਂ ਹੁਣ ਇੱਧਰ ਹੀ ਬਾਹਰੋਂ ਨਿਕਲੇ ਅੰਦਰ ਰਹਿੰਦੇ ਅਸਲ ਡਿਊਟੀ ਤਾਂ ਦੇ ਰਹੇ ਨੇ ਤੇ ਹਾਂਜੀ, ਪਰ ਇੱਧਰ ਧਿਆਨ ਨਹੀਂ ਦੇ ਰਹੇ ਜੇ।
ਪ੍ਰਸ਼ਾਸਨ ਦਾ ਕੀ ਰੋਲ ਹੈ ਜੀ? ਕੋਈ ਅਫਸਰਾਂ ਦੀ ਡਿਊਟੀ ਕਿਸੇ ਦੀ ਦੇ ਰਹੇ ਜੀ?
ਹੁਣ ਜਿਵੇਂ ਬੇੜੀ ਦੀ ਲੋੜ ਆ।
ਕੋਈ ਸਹਾਇਤਾ ਕੋਈ ਆਈ ਸਰਕਾਰ ਵੱਲੋਂ?
ਸਹਾਇਤਾ ਸਹਾਇਤਾ ਆ ਰਹੀ ਹੈ?
ਸਹਾਇਤਾ ਆਈ ਕੋਈ ਰਾਸ਼ਨ ਪਾਣੀ ਦੀ?
ਨਹੀਂ ਜੀ, ਕੁਛ ਨਹੀਂ ਆਏ ਤਾਂ ਵਿਚਾਰੇ ਆ ਸੰਸਥਾ ਲੈ ਕੇ ਆਏ ਵਿਚਾਰੇ, ਗੱਲ ਮੱਝੇ ਆ,
ਰਾਸ਼ਨ ਪਾਣੀ ਦੀ ਕੋਈ ਸਹਾਇਤਾ ਨਹੀਂ ਆਈ ਸਰਕਾਰ ਵੱਲੋਂ?
ਨਹੀਂ, ਰਾਸ਼ਨ ਪਾਣੀ ਸਰਕਾਰ ਵੱਲੋਂ ਕਹੀ, ਸਰਕਾਰ ਵੱਲੋਂ ਨਹੀਂ ਮੈਨੂੰ ਲੱਗਦਾ ਕੁਝ ਆਇਆ।
ਰਾਸ਼ਨ ਆਈ ਜਾਂਦਾ, ਇਹ ਸੰਸਥਾ ਲਈ ਆਉਂਦੇ ਆ ਨਾ।
ਬਾਕੀ ਆ ਜਥੇਬੰਦੀਆਂ, ਹੋਰ ਜਿਹੜੇ ਲੋਕ ਐਨਜੀਓ ਚੱਲਣ ਦੀਆਂ ਵਾ, ਉਹ ਸਾਰੇ ਲੈ ਕੇ ਆਉਂਦੇ ਵੱਧ ਚੜ੍ਹ। ਚਲੋ ਘਾਟ ਤੇ ਇੱਥੇ ਰਾਸ਼ਨ ਦੀ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਕੋਈ ਨਹੀਂ ਹੈਗੀ ਇੱਥੇ, ਬੇਅੰਤ ਆ, 6-6 ਮਹੀਨੇ ਤੱਕ ਨਹੀਂ ਮੁੱਕ ਸਕਦਾ।
ਮੇਨ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ 6 ਫੁੱਟ ਦੇ ਪਾਣੀ 'ਚ ਫਸੇ ਆ ਵੀ ਉੱਥੇ ਕਿਹੜੇ ਡੰਗਰ ਰਹਿ ਗਏ ਆ, ਕੋਈ ਆ ਗਿਆ ਬਾਹਰ ਕਿ ਕੋਈ ਰਹਿ
ਹਾਂ ਵੀ ਆਪਾਂ ਹਾਂ
ਪਰ ਦੋ
ਤਾਂ ਨਹੀਂ ਗਿਆ?
ਕੱਲ ਇਹਨਾਂ
ਦਾ ਮਰ ਗਏ ਨਾ ਗਵਾਂਢ, ਦੋ ਪਸ਼ੂ ਮੱਝਾਂ ਸਾਡੇ ਜਿਹੜੇ ਅੱਗੇ ਘਰਾਂ ਦਰਿਆ ਦੇ ਵਿੱਚ ਆ,
ਨੇ
ਹਾਂਜੀ ਹਾਂਜੀ
ਦੋ ਦੋ ਉਹਨਾਂ ਦੇ ਪਸ਼ੂ ਮਰ ਗਏ ਵਿਚਾਰਿਆਂ ਦੇ।
ਹਾਂਜੀ ਹਾਂਜੀ।
ਤੇ ਸਾਡੇ ਆਪਣੇ ਅੱਗੇ ਹੁਣ ਕਲਾਲੀ ਜਾਨਵਰ ਪਸ਼ੂ ਬਹੁਤ ਰੁੜ ਕੇ ਆ ਰਹੇ, ਕਿਉਂਕਿ ਕੱਲ ਨੂੰ ਬਿਮਾਰੀ ਦਾ ਕਾਰਨ ਵੀ ਹੋ ਸਕਦਾ ਵਾ।
ਤੇ ਜਿਹੜੇ ਨਹੀਂ ਪਰਿਵਾਰ ਬਾਹਰ ਆ ਚੁੱਕੇ ਆ ਕਿਸੇ ਸੇਫ ਜਗ੍ਹਾ ਦੇ ਉੱਤੇ ਕਿ ਨਹੀਂ ਆ ਜੀ?
ਪਰਿਵਾਰ ਪਰਿਵਾਰ ਬਾਹਰ ਪਾਇਆ ਕੱਲਾ ਜੀ, ਅਜੇ ਵਿੱਚ ਆ ਇੱਕ ਇੱਕ ਦੋ ਦੋ।
ਅੱਛਾ ਜੀ। ਤੇ ਬਾਕੀ ਨਹੀਂ, ਸਾਰੇ ਪਿੰਡ ਚੋਂ ਬਾਹਰ ਆ ਚੁੱਕੇ ਬੱਚੇ ਸਾਰੇ?
ਹਾਂਜੀ, ਬੱਚੇ ਬਾਹਰ ਕੱਢੇ ਆ ਕਿਉਂਕਿ ਵੀ ਇੱਕ ਇੱਕ ਦੋ ਦੋ ਘਰ ਦਾ ਮੈਂਬਰ ਦਾ ਘਰੇ ਰਹਿਣਾ ਪੈਂਦਾ, ਸਮਾਨ ਕੀਮਤੀ ਆ, ਹੁਣ ਘਰ ਘਰ ਬਾਬਾ ਜੀ
ਨਹੀਂ, ਫਿਰ ਉਹ ਵੀ ਡਰ ਹੀ ਆ ਬਾਬਾ ਜੀ,
ਬਹੁਤ ਬਹੁਤ ਔਖਾ, ਬਹੁਤ
ਘਰ
ਉਹ ਵੀ ਡਰ।
ਔਖਾ ਵੀਰ ਜੀ।
ਬੈਠ ਗਿਆ ਵਾ।
ਅਸੀਂ ਚਲੋ
ਬਾਬਾ ਜੀ, ਮਕਾਨ ਕੋਈ ਡਿੱਗੇ ਡੁੱਗੇ
ਡਿੱਗਣ ਦਾ ਕਹਿੰਦਾ ਤਰੇੜਾਂ ਪੈ
ਉਹ ਬੈਠ ਗਏ ਆ।
ਬਹਿ ਗਏ ਥੱਲੇ, ਨੀਆਂ ਪੈ ਗਈ।
ਗਈਆਂ, ਤਰੇੜਾਂ ਪੈ ਗਈਆਂ ਵਾ ਘਰ ਦੀਆਂ।
ਫਿਰ ਤਾਂ ਜੀ ਤੁਹਾਨੂੰ ਮੈਂ ਤਾਂ ਇਹੀ ਸਲਾਹ ਦਊਂਗਾ ਬਾਬਾ ਜੀ ਵੀ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਜਿਹੜੇ ਇੱਕ ਇੱਕ ਦੋ ਦੋ ਜਾਣੇ ਨੇ।
ਤੇ ਸਾਨੂੰ ਇਹ ਡਰ ਆ, ਸਾਨੂੰ ਇਹ ਡਰ ਆ ਕਿ ਕਿਸੇ ਵੇਲੇ ਵੀ ਕੰਧ
ਨਹੀਂ ਨਹੀਂ, ਉਹ ਬੈਠੇ ਸੇਫ ਹੀ ਆ, ਬੈਠੇ
ਹਾਂਜੀ
ਡਿੱਗ ਸਕਦੀ ਆ।
ਸੇਫ ਹੀ ਆ, ਆਪਣਾ ਬਚਾਅ ਹੀ ਕਰਦੇ ਆ।
ਹਾਂਜੀ।
ਉਹ ਹੁਣ ਮੰਨ ਲਓ ਲੈਂਟਰ ਥੱਲੇ ਨਹੀਂ ਬੈਠੇ ਹੋਣਗੇ, ਸਾਈਡ ਤੇ ਬੈਠੇ ਆ, ਪਰ ਇਹ ਆ ਵੀ ਹੁਣ ਆਪਾਂ ਉੱਥੋਂ ਤੱਕ ਤੇ ਅਪਰੋਚ ਕਰੀਏ ਮਾੜੀ ਮੋਟੀ
ਜੇ ਮੰਨ ਲਓ ਜਿਵੇਂ ਕਹਿੰਦੇ ਕੰਧਾਂ ਤੇ ਤਰੇੜਾਂ ਆ ਗਈਆਂ, ਬਾਈ ਜੀ
ਹਾਂਜੀ,
ਆ, ਪਤਾ ਕੁਛ
ਦੱਸ ਰਹੇ ਆ,
ਨੀਆਂ ਬਹਿ ਗਈਆਂ,
ਨਹੀਂ ਉਸ ਚੀਜ਼ ਦਾ,
ਪਤਾ ਕੁਛ ਨਹੀਂ।
ਸਮਾਨ ਵਿੱਚ ਪਿਆ ਵਾ।
ਪਰ ਉਹ ਇਹ ਵੀ ਉਹ ਚੀਜ਼ਾਂ ਥੱਲੇ ਨਹੀਂ ਬੈਠੇ, ਉਹ ਬਾਹਰ ਹੀ ਆ, ਉਹ ਵਿਹੜੇ 'ਚ ਬੈਠੇ ਆ, ਆਰਾਮ ਨਾਲ ਖੁੱਲੇ 'ਚ ਬੈਠੇ, ਕੋਈ ਚੱਕਰ ਨਹੀਂ ਆ।
ਅੱਛਾ ਜੀ। ਹਾਂਜੀ
ਪਰ ਸਾਨੂੰ ਵੀ ਅਪਰੋਚ ਕਰਨੀ ਚਾਹੀਦੀ ਨਾ ਉੱਥੋਂ ਤੱਕ, ਕੋਈ ਨਾ ਕੋਈ ਹੀਲਾ ਤੇ ਕਰੇ ਕੋਈ ਨਾ ਕੋਈ।
ਸਾਨੂੰ ਰਾਤ ਨੂੰ ਅਸੀਂ ਉੱਥੇ ਜਾਂਦੇ ਆ, ਤੜਕੇ ਫੇਰ ਆਉਣੇ ਆ, ਮੁੜ ਕੇ ਇੱਧਰ ਬਾਹਰ ਆਉਣੇ ਆ, ਕਿਉਂ ਰਾਸਤਾ ਕੇਲੀ ਇੰਨੀ ਬਹੁਤ ਆ,
ਹਾਂਜੀ। ਰਾਤ ਨੂੰ ਫਿਰ ਜਦੋਂ ਲਾਈਟ ਪਾਣੀ ਦਾ ਕੋਈ
ਨਹੀਂ
ਜਾਨਵਰ ਪਸ਼ੂ
ਪ੍ਰਬੰਧ ਨਹੀਂ ਗਾ ਜੀ ਰਾਤ
ਨਹੀਂ, ਕੋਈ ਪ੍ਰਬੰਧ
ਪਾਣੀ
ਨੂੰ ਤੁਹਾਡਾ?
ਨਹੀਂ, ਕੋਈ ਪ੍ਰਬੰਧ ਨਹੀਂ ਆ।
ਪੀਣ ਨੂੰ ਬਹੁਤ ਔਖਾ, ਲਾਈਟ ਬੰਦ ਰਹਿੰਦੀ ਹੈ, ਫਿਰ ਰਾਤ ਨੂੰ ਔਖਾ ਹੋ ਜਾਂਦਾ ਏਦਾਂ।
ਬਾਕੀ ਚੜ੍ਹਦੀ ਕਲਾ, ਕੋਈ ਨਹੀਂ, ਗੁਰੂ ਸਾਹਿਬ ਸਾਈਏ ਹੁਕਮ ਜੀ ਹੁੰਦੇ ਆ ਮਹਾਰਾਜ ਸਾਹਿਬ ਦੇ, ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਬਿਲਕੁਲ ਨਹੀਂ, ਤੁਸੀਂ ਕਰੋ ਜੀ ਗੱਲ ਦੁਬਾਰਾ, ਤੁਹਾਡੀ ਗੱਲ ਸਹੀ ਹੈ ਵੀ ਤੁਹਾਨੂੰ ਵੀ ਇੱਕ ਰਾਉਂਡ ਚਾਹੀਦਾ ਹੈ, ਪਰ ਤੁਸੀਂ
ਆ ਇਹੋ ਬੇਨਤੀ ਕਰਨ ਦੇ ਵੀ ਇੱਕ ਰਾਉਂਡ ਦੇ ਦਿਓ ਸਾਨੂੰ,
ਇੱਕ ਰਾਉਂਡ ਲਈ ਮੰਗ ਰਿਹਾ, ਕੋਈ ਗੱਲ ਨਹੀਂ ਸੁਣਦਾ ਪਿਆ ਸਾਡਾ ਇੱਥੇ।
ਇੱਥੇ ਨੇ ਬਾਬਾ ਜੀ ਆਪ ਹੀ ਝੂਟੇ ਲਈ ਜਾਂਦੇ ਆ।
ਨਹੀਂ ਤੇ ਕੌਣ ਨੇ ਜੀ?
ਜਿਹਦੀ ਚੱਲਦੀ ਆ ਉਹ ਚਲਾਈ ਜਾਂਦਾ।
ਲਾਈ ਜਾਂਦੇ ਫੋਨ ਕਿ ਰਾਤ ਉੱਧਰ ਚੱਲ ਜਾਓ, ਉੱਧਰ ਚੱਲ ਜਾਓ, ਖਾਈ ਜਾਂਦੇ।
ਇਹਦੇ ਆਪ ਹੀ ਬਾਬਾ ਜੀ ਆਪ ਆਪ ਹੀ 10 ਬੰਦੇ ਆਪ ਹੀ ਬਹਿ ਗਏ ਵਿੱਚ, ਪਿੰਡ ਦੇ ਬੰਦੇ ਬਹਿ ਗਏ ਨਾ, ਆਪ ਹੀ ਕਦੇ ਉੱਧਰ ਰੌਂਡ ਮਾਰ ਕੇ ਨਾ ਝੂਟੇ ਲਈ ਜਾਂਦੇ ਆ।
ਹਾਂਜੀ,
ਰਾਸ਼ਨ ਇੱਥੇ ਇੱਥੇ ਪਿਆ ਆ, ਇੱਥੋਂ ਜਾਂਦਾ ਨਹੀਂ ਪਿਆ ਬਸ।
ਆਹ ਵੀਡੀਓ ਦੇ ਚੱਕਰ 'ਚ ਕੋਈ ਐਨੂੰ ਤੁਰ ਪੈਂਦਾ, ਕੋਈ ਐਨੂੰ ਤੁਰ ਪੈਂਦਾ
ਬਸ ਵੀਡੀਓ ਵੀਡੀਓ
ਆ ਗੱਡੀ ਭਰ ਕੇ ਲਿਆਂਦੀ ਇਹਨਾਂ ਨੂੰ ਰਾਸ਼ਨ ਵਿਚਾਰਿਆਂ ਨੇ
ਵਾ।
ਉਹ
ਆ ਗੱਡੀ
ਹੁਣ ਆਹ ਗੱਡੀ
ਰਾਸ਼ਨ ਗਾੜੀ ਦੀ
ਵਿਖਾਓ ਬਾਹਰ।
ਲਿਆਂਦੀ ਆ।
3 ਘੰਟੇ ਘੱਟੋ ਘੱਟ ਗੱਡੀ ਲੱਗੀ।
ਸਾਰੇ ਅਸੀਂ ਟੈਕਸੀ ਦਾ ਕਿੱਤਾ ਕਰਦੇ ਆ, ਟੈਕਸੀ ਚਾਲਕ ਆ ਸਾਰੇ। ਗੁਰੂ ਸਾਹਿਬ ਦੀ ਕਿਰਪਾ ਨਾਲ ਲਾਡਲੀਆਂ ਫੌਜਾਂ ਮਹਾਰਾਜ ਸਾਹਿਬ ਦੀਆਂ, ਕਿਰਤ ਕਮਾਈ ਸਾਰੇ ਤੇ ਸੰਬੰਧ ਕੱਢ ਕੇ ਉਹ ਲੈ ਕੇ ਆਉਂਦੇ ਸੀ, ਤੇ ਸਾਨੂੰ ਫੇਰ ਵੀ ਨਾ ਕੋਈ ਰਾਹ ਦੇਣ ਤੇ ਫਿਰ ਮਾੜੀ ਗੱਲ, ਅਸੀਂ ਲੈ ਜਾਂਗੇ, ਕੋਈ ਚੱਕਰ ਨਹੀਂ ਆ।
ਕੋਈ ਗੱਲ ਨਹੀਂ ਆਪ।
ਘਰ ਦਾ ਸਮਾਨ ਡੁੱਬਿਆ ਪਿਆ, ਨੀਆਂ ਬਹਿ ਗਈਆਂ ਹਨਾ, ਹੁਣ ਪਤਾ ਨਹੀਂ ਕਦੋਂ ਕੰਧ ਡੇ ਪੈਣੀ ਆ, ਕਦੋਂ ਸਮਾਨ ਰੁੜ ਲੱਗ ਜਾਣਾ ਬਾਹਰ, ਸਾਨੂੰ ਇਹ ਡਰ ਹੈ ਤਾਂ ਗੇੜੀ ਦੇ।
ਅਸੀਂ ਤੇ ਕਹਿੰਦੇ ਵੀ ਜਿਹਨਾਂ ਦਾ ਨੁਕਸਾਨ ਹੋਇਆ ਵਾ,
ਇੱਥੇ ਤੁਸੀਂ ਕਿਹਨਾਂ ਨਾਲ ਗੱਲ ਕੀਤੀ? ਸਾਡੀ ਕਰਵਾਓ, ਅਸੀਂ ਕਰਦੇ ਉਹਨਾਂ ਨਾਲ।
ਇੱਥੇ ਸਰਪੰਚ ਸਾਹਿਬ ਨਾਲ ਗੱਲ ਕੀਤੀ ਇਹਨਾਂ ਦੇ, ਹੋਰ ਜਿਹੜੇ ਉਧਰਲੇ ਪਾਸੇ ਉਹਨਾਂ ਨਾਲ ਕੀਤੀ
ਮਾਨ ਸਾਹਿਬ ਹੈ
ਨਹੀਂ, ਕੌਣ ਹੈ ਇੱਥੇ?
ਗੱਲ।
ਇੱਥੇ ਹੋਰ ਹੈ ਕੌਣ ਹੈ?
ਹਾਂਜੀ। ਨਹੀਂ, ਉਹ ਅੰਦਰ ਬੈਠੇ ਆ ਸਾਰੇ, ਉੱਧਰ ਬੈਠੇ।
ਨਾਲ ਗਏ ਉਹਨਾਂ ਪਿੰਡ ਚ ਅੱਗੇ।
ਨਹੀਂ, ਆ ਬਾਈ ਜੀ ਯਾਰ ਕਹਿੰਦੇ ਕੋਈ ਨਹੀਂ ਜਿਹੜੇ ਕਿਸ਼ਤੀ ਤੇ ਆ ਰਹੇ।
ਨਹੀਂ, ਇਹਨਾਂ
ਨਹੀਂ ਨਹੀਂ, ਇਹ ਨਾ ਅਸਲ ਦੇ ਵਿੱਚ ਖਾਲਸਾ ਸਾਈਡ ਵਾਲਿਆਂ ਦੀ ਆ, ਤੇ ਇਹਨਾਂ ਦੀ ਆਪਣੀ ਕਿਸ਼ਤੀ ਆਪਣੀ ਤਿਆਰ ਕਰਦੇ ਆ।
ਖਾਲਸਾ ਜਿਹੜਾ ਵੱਖਰੀ ਹੈ ਜੀ।
ਦੂਜੀ ਕਿਸ਼ਤੀ ਲਾਗਾ ਕੋਈ ਹੋਰ
ਉਹ ਅਲੱਗ ਕਿਸ਼ਤੀਆਂ ਵਾ ਜਿਹੜੇ ਪਿੰਡ ਵਾਲਿਆਂ ਨੂੰ ਦਿੱਤੀਆਂ ਵੱਖਰੀਆਂ ਇਹਨਾਂ ਨੇ।
ਲੱਗ ਗਿਆ।
ਪਿੰਡ ਵਾਲਿਆਂ ਨੂੰ।
ਹਾਂ,
ਚਲੋ ਇੱਕ ਕਿਹੜਾ ਲਵਾ ਦੀ ਇਹਨਾਂ ਦਾ।
ਨਹੀਂ, ਇੱਕ ਕਿਸ਼ਤੀ ਬਾਹਰ ਟਰਾਲੀ 'ਚ ਵੀ ਪਈ ਹੈ ਜੀ।
ਨਹੀਂ ਉਹਦਾ ਨਹੀਂ ਪਤਾ ਆਪਾਂ ਨੂੰ। ਇੱਥੇ ਦੋ ਕਿਸ਼ਤੀਆਂ ਸੀਗੀਆਂ, ਇੱਕ ਕਿਸ਼ਤੀ ਜਾਂਦੇ ਨੂੰ ਲੱਗੀ, ਅਸੀਂ ਪੁੱਛਣ ਗਏ ਆ, ਉਹ ਮਗਰੋਂ ਆਏ ਤੇ ਉਹ ਲੈ ਗਏ ਸੀ, ਵੀ ਸਾਨੂੰ ਇੱਕ
ਹਾਂਜੀ,
ਤੁਸੀਂ ਆਹ ਖਾਸ ਸਾਈਡ ਵਾਲਿਆਂ ਨੂੰ ਇਹਨਾਂ ਨੂੰ ਕਹਿ ਕੇ ਪਹੁੰਚਾ ਲਓ ਜੀ ਰਾਸ਼ਨ।
ਚੱਕਰ ਲਾ ਲੈਣਾ। ਤੇ ਇਹਨਾਂ ਦੇ ਸਟਾਰ ਸਟੂਡ ਨਹੀਂ ਹੋਣੀ ਮੇਰੇ ਖਿਆਲ ਚ, ਵੇਖਣ ਦੇ ਉਹਦਾ
ਅੱਬਾ ਇਹਨਾਂ ਖਰਾਬ ਕਰ ਲਈ।
ਕਰੀਏ ਗੱਲ ਇਹਨਾਂ ਨੂੰ।
ਕਰਕੇ ਵੇਖ।
ਆ ਜਾਓ, ਕਹਿੰਦੇ ਦੋ ਰਾਉਂਡ 3 ਘੰਟੇ ਹੋ ਗਏ ਖੜਿਆਂ ਨੂੰ, ਰਾਸ਼ਨ ਪਹੁੰਚਾਉਣਾ ਸੀਗਾ, ਉਹਨਾਂ ਦੀ ਥੋੜੀ ਹੈਲਪ ਕਰ ਦਿੰਦੇ।
ਤੇ ਮੈਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਬੇਨਤੀ ਕਰਦਾ ਵੀ ਅੱਜ ਦੀ ਘੜੀ ਦੇ ਵਿੱਚ ਰਾਸ਼ਨ ਦੀ ਕੋਈ ਜ਼ਰੂਰਤ ਹੀ ਹੈ।
ਠੀਕ ਹੈ।
ਮੈਂ ਕਾਫੀ ਦਿਨਾਂ ਦੀ ਸੇਵਾ ਦੇ ਵਿੱਚ ਲੱਗਾ ਹੋਇਆ।
ਹਾਂਜੀ,
ਇੱਥੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਉਹ ਇੱਥੇ ਖੜ ਕੇ ਲਈ ਜਾਂਦੇ।
ਠੀਕ।
ਤੁਹਾਡੀ ਭਾਵਨਾ ਠੀਕ ਹੈਗੀ ਵੀ ਅਸੀਂ ਘਰਾਂ 'ਚ ਜਾਈਏ, ਅੱਗੇ ਵਰਤਾਈਏ, ਪਰ ਅੱਗੇ ਜਾਣ ਵਾਸਤੇ ਅਜੇ ਕੋਈ ਰਸਤਾ ਹੀ ਹੈ ਨਹੀਂਗਾ।
ਨਹੀਂ, ਉਹ ਬੁੱਢਾ ਦਲ ਦੇ ਸਿੰਘ ਕਹਿ ਰਹੇ ਆ, ਬਾਈ ਜੀ ਨੇ ਕਾਲ ਲਾਈ ਸੀ ਇਹਨਾਂ ਨੂੰ, ਆਲੇ ਵਾਲੇ ਤੋਂ ਨੇ ਬਾਈ ਜੀ, ਤੇ ਉਹ ਅੱਗੇ 6-6 ਫੁੱਟ ਪਾਣੀ ਜਾਈਏ, ਉਹ ਕਹਿੰਦੇ ਉਰਾਂ ਤੋਂ ਵਾਪਸ ਆ ਰਹੇ, ਅੱਗੇ ਕੋਈ ਜਾ ਨਹੀਂ ਰਿਹਾ, ਕੰਧਾਂ ਨੂੰ ਤਰੇੜਾਂ ਆਈ ਜਾਂਦੀਆਂ ਤੇ
ਹਾਂਜੀ, ਇਹੋ ਹੀ ਪ੍ਰੋਬਲਮ ਹੈ ਜੀ। ਜਿੰਨਾ ਚਿਰ ਕੋਈ ਰਸਤਾ ਟਰੈਕਟਰ ਟਰਾਲੀ ਨਹੀਂ ਉੱਥੇ ਪਹੁੰਚਦਾ, ਕੋਈ ਰਸਤਾ ਬਣੇ ਮਾੜਾ, ਪਾਣੀ ਨੀਵਾਂ ਹੋ ਜਾਏਗਾ।
ਹਾਂਜੀ, ਨਹੀਂ ਉਹ ਸ਼ਿਪ ਮੰਗ ਰਹੇ, ਨਹੀਂ ਉਹ ਕਿਸ਼ਤੀ ਮੰਗ ਰਹੇ ਸੀ ਵੀ ਇੱਕ ਰਾਉਂਡ ਸਾਡਾ ਲਵਾ ਦਿਓ।
ਹਾਂ, ਉਹ ਅਸੀਂ ਦੇ ਦਿੰਦੇ ਆ। ਕਿਸ਼ਤੀ ਤੇ ਕਿੰਨਾ ਕੁ ਜਾਂਦਾ, 4-5 ਗੱਟੇ ਚੋਕਰ ਚਲਾ ਜਾਂਦਾ।
ਹਾਂਜੀ ਹਾਂਜੀ
ਕੋਈ ਚਾਰ ਦੀ ਇੱਕ ਦੀ ਗੱਠ ਚੜ ਜੂ, ਅਗਲੇ ਦੀ ਪੂਰਤੀ ਨਹੀਂ ਹੁੰਦੀ।
ਹਾਂਜੀ
ਮੇਰੀ ਤੇ ਇਹ ਸਲਾਹ ਵੀ ਰਾਸ਼ਨ ਸਟਾਕ ਕੀਤਾ ਜਾਵੇ, ਜਿੱਦਣ ਪਾਣੀ ਲਹਿ ਜੇ ਉਦਣ ਸਾਰੇ ਸੰਪਰਦਾਵਾਂ ਨੂੰ ਮੇਰੀ ਬੇਨਤੀ ਆ, ਜਿੰਨੇ ਵੀ ਸਮਾਜ ਸੇਵੀ ਨੇ, ਜਿੰਨੇ ਚਿਰ ਪਾਣੀ ਨਹੀਂ ਨੀਵਾਂ ਹੁੰਦਾ, ਉਹਨਾਂ ਚਿਰ ਵੀਰ ਜੀ ਕੋਈ ਫਾਇਦਾ ਨਹੀਂ।
ਬਾਬਾ ਜੀ, ਗੁਜ਼ਾਰੇ ਜੋਗਾ ਅੱਗੇ ਰਾਸ਼ਨ ਹੈਗਾ?
ਹਾਂ ਬਿਲਕੁਲ, ਹਰ ਘਰ ਗੁਜ਼ਾਰੇ, ਸਾਰਿਆਂ ਘਰੇ ਰਾਸ਼ਨ ਅਸੀਂ
ਜਿੰਨੇ ਘਰ ਆਏ ਸਾਰਿਆਂ ਦੇ ਗੁਜ਼ਾਰੇ ਜੋਗਾ ਹੈ।
ਸਾਡੀ ਖਾਲਸਾ ਟੀਮ ਦਿਨ ਰਾਤ ਲੱਗੀ ਪਈ ਹੈ ਜੀ।
ਪਹੁੰਚਾਈ ਜਾਂਦੇ ਆ।
ਹਾਂਜੀ ਹਾਂਜੀ।
ਜਿੰਨੀ ਜਿੰਨੀ ਸਿਫਤ ਕਰੋ ਜੀ ਉਨੀ ਥੋੜੀ ਹੈ।
ਸਾਡੇ ਕੋਲ ਬੋਟਸ ਵੀ ਹੈਗੇ ਨੇ, ਹਰ ਪਾਸੇ ਸਾਡੇ ਕੋਲ ਬੋਟਸ ਹੈਗੀਆਂ ਹੈ।
ਨਹੀਂ, ਉਹ ਤਾਂ ਸਾਨੂੰ ਪਤਾ ਜਿੰਨੀ ਤੁਹਾਡੀ ਸਿਫਤ ਕੀਤੀ ਹੈ ਥੋੜੀ, ਉਹਦਾ ਅਸੀਂ ਪਿੱਛੋਂ ਕਵਰੇਜ ਕਰਦੇ ਆ ਰਹੇ ਹਾਂ, ਪਰ ਮੇਨ ਇਹ ਕਹਿ ਰਹੇ ਸੀ ਵੀ ਉਹ ਬੁੱਢਾ ਦਲ ਦੇ ਸਿੰਘ ਆਏ ਸੀਗੇ, ਅਸੀਂ ਉਹਨਾਂ ਵੱਲੋਂ ਗੁਜ਼ਾਰ ਕੇ
ਹਾਂਜੀ ਹਾਂਜੀ।
ਉਹ ਕਹਿੰਦੇ ਸਾਨੂੰ 3 ਘੰਟੇ ਹੋ ਗਏ।
ਲਿਆਏ। ਤਿੰਨ, ਸਿਰਫ ਇੱਕ ਇੱਕ ਰਾਉਂਡ ਉਹਨਾਂ ਦਾ ਲਗਾ ਦਿਓ, ਸਾਡੀ ਬੇਨਤੀ ਹੈ ਜੀ।
ਲਵਾ ਦੇਣੇ, ਲਵਾ ਦੇਣੇ। ਸਾਡੀ ਬੋਰਡ ਸਟਾਰਟ ਹੋ ਜਾਈ ਲੈ।
ਸਟਾਰਟ ਕਰ ਲਈਏ, ਟੈਸਟ ਕਰਨਾ ਹੈ ਬੋਟ ਦਾ, ਟੈਸਟ ਕਰ ਲਈਏ ਕਿਉਂ।
ਕੋਈ ਗੱਲ ਨਹੀਂ, ਜਿੰਨਾ ਵੀ ਜਾਂਦਾ ਲੈ ਜਾਂਗੇ
ਸਿੰਘ ਸਾਹਿਬ ਆ ਜਾਓ।
ਬਾਕੀ ਜੀ।
ਹਾਂਜੀ।
ਇਹਨੂੰ।